ਅੱਜ ਅਸੀਂ ਬਣਾ ਰਹੇ ਹਾਂ ਮਥੁਰਾ ਦੇ ਪੇੜੇ, ਜੋ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੇ ਆ ਤੇ ਮੂੰਹ ਦੇ ਵਿੱਚ ਜਾਂਦਿਆਂ ਹੀ ਘੁਲ ਜਾਂਦੇ ਨੇ। ਕਿਸ ਕਿਸ ਦੇ ਨਾਲੇ ਫੇਵਰੇਟ ਹੈਗੀ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਨਿਊ ਤੇ ਫਟਾਫਟ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਲੋ ਜੀ, ਅਸੀਂ ਮਿਲਕ ਪਾਊਡਰ ਪੇੜੇ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਅਸੀਂ ਲਵਾਂਗੇ ਦੋ ਕੱਪ ਮਿਲਕ ਪਾਊਡਰ, ਨਾਲ ਹੀ ਅਸੀਂ ਐਡ ਕਰ ਦਾਂਗੇ ਦੋ ਚਮਚ ਕੌਰਨਫਲਾਵਰ, ਦੋ ਚਮਚ ਦੇਸੀ ਘਿਓ, ਅੱਧਾ ਕੱਪ ਚੀਨੀ ਤੇ ਥੋੜਾ ਥੋੜਾ ਦੁੱਧ ਐਡ ਕਰਕੇ ਅਸੀਂ ਬਹੁਤ ਹੀ ਵਧੀਆ ਮਿਕਸ ਕਰ ਲਵਾਂਗੇ, ਤਾਂ ਜੋ ਇਹਦੇ ਵਿੱਚ ਬਿਲਕੁਲ ਵੀ ਲੰਪਸ ਨਾ ਬਣਨ। ਹਜੇ ਮੈਂ ਗੈਸ ਦਾ ਫਲੇਮ ਔਨ ਨਹੀਂ ਰੱਖਿਆ। ਸਭ ਤੋਂ ਪਹਿਲਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਫਿਰ ਅਸੀਂ ਗੈਸ ਦੇ ਉੱਪਰ ਇਹਨੂੰ ਰੱਖ ਦਵਾਂਗੇ। ਤੁਸੀਂ ਦੇਖੋ, ਹੁਣ ਬਹੁਤ ਹੀ ਵਧੀਆ ਇਹਦੇ ਵਿੱਚ ਇੱਕਦਮ ਕਰੀਮੀ ਟੈਕਸਚਰ ਆ ਚੁੱਕਾ ਹੈ। ਬਹੁਤ ਹੀ ਵਧੀਆ ਸਾਰੀਆਂ ਚੀਜ਼ਾਂ ਮਿਕਸ ਹੋ ਚੁੱਕੀਆਂ ਨੇ। ਤੁਸੀਂ ਦੇਖੋ ਹੁਣ ਕਿ ਬਿਲਕੁਲ ਵੀ ਲੰਪਸ ਨਹੀਂ ਹੈਗਾ। ਤੇ ਹੁਣ ਅਸੀਂ ਗੈਸ ਦਾ ਫਲੇਮ ਔਨ ਕਰਕੇ ਤੇ ਇਹਦੇ ਉੱਪਰ ਰੱਖ ਦਵਾਂਗੇ ਤੇ ਕੰਟੀਨਿਊ ਅਸੀਂ ਇਸ ਨੂੰ ਚਲਾਉਂਦੇ ਰਵਾਂਗੇ। ਹੁਣ ਇਹਦੇ ਵਿੱਚ ਅਸੀਂ ਐਡ ਕੀਤਾ ਹੈ ਮਿਲਕ ਪਾਊਡਰ, ਤੇ ਮਿਲਕ ਪਾਊਡਰ ਬਹੁਤ ਹੀ ਨੀਚੇ ਜਲਦੀ ਚਿਪਕ ਜਾਂਦਾ ਹੈ, ਇਸ ਲਈ ਆਪਾਂ ਕੰਟੀਨਿਊ ਫਟਾਫਟ ਹਿਲਾਉਂਦੇ ਜ਼ਰੂਰ ਜਾਵਾਂਗੇ, ਤਾਂ ਜੋ ਇਹ ਬਹੁਤ ਹੀ ਵਧੀਆ ਆਪਣਾ ਟੈਕਸਚਰ ਲੈ ਲਵੇ। ਜਦੋਂ ਆਪਣੇ ਆਪ ਹੀ ਕੜਾਈ ਚੋਂ ਛੁੱਟਣਾ ਸ਼ੁਰੂ ਹੋ ਜਾਵੇ ਤਾਂ ਤਦ ਜਿਹੜਾ ਮਿਲਕ ਪਾਊਡਰ ਦੇ ਪੇੜੇ ਆ, ਉਹ ਤੁਸੀਂ ਬਣਾ ਕੇ ਰੈਡੀ ਕਰ ਸਕਦੇ ਹੋ। ਜਾਂ ਥੋੜਾ ਜਿਹਾ ਹੱਥ ਦੇ ਵਿੱਚ ਮਾੜਾ ਜਿਹਾ ਮਿਕਸਚਰ ਲੈ ਕੇ, ਤਾਂ ਜੇ ਤੋਂ ਤੁਹਾਡੇ ਹੱਥਾਂ ਵਿੱਚ ਛੁੱਟ ਰਿਹਾ, ਚਿਪਕ ਨਹੀਂ ਰਿਹਾ, ਤੇ ਤੁਹਾਡਾ ਜਿਹੜਾ ਮਿਲਕ ਪਾਊਡਰ ਦਾ ਪੇੜੇ ਆ, ਉਹ ਤੁਸੀਂ ਉਸ ਟਾਈਮ ਬਣਾ ਕੇ ਰੈਡੀ ਕਰ ਸਕਦੇ ਹੋ। ਤੇ ਹੁਣ ਤੁਸੀਂ ਦੇਖੋ ਕਿ ਮੈਂ ਕੰਟੀਨਿਊ ਮਿਕਸ ਕਰਦੀ ਜਾ ਰਹੀ ਹਾਂ। ਜੇ ਤੁਸੀਂ ਚਾਹੋ ਤਾਂ ਵਾਈਟ ਵੀ ਇਸ ਨੂੰ ਰੱਖ ਸਕਦੇ ਹੋ। ਜੇ ਤੁਸੀਂ ਚਾਹੋ ਤਾਂ ਇਸ ਨੂੰ ਥੋੜਾ ਹੋਰ ਭੁੰਨ ਭੁੰਨ ਕੇ ਤੇ ਮਤਲਬ ਇੱਕ ਪੇੜਿਆਂ ਵਾਂਗੂ ਟੈਕਸਚਰ ਜਿਹੜਾ ਆ ਜਾਂਦਾ ਹੈ ਬਰਾਊਨ ਕਲਰ ਦਾ, ਉਹ ਵੀ ਤੁਸੀਂ ਇਦਾਂ ਬਣਾ ਸਕਦੇ ਹੋ। ਜਾਂ ਮਿਲਕ ਪਾਊਡਰ ਨੂੰ ਤੁਸੀਂ ਸਟਾਰਟਿੰਗ 'ਚ ਪਹਿਲਾਂ ਹੀ ਭੁੰਨ ਕੇ ਅੱਛੇ ਤਰੀਕੇ ਨਾਲ ਬਰਾਊਨ ਕਰਕੇ ਤਾਂ ਫਿਰ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ। ਤੇ ਦੋ ਤਿੰਨ ਤਰੀਕਿਆਂ ਦੇ ਨਾਲ ਜਿਹੜਾ ਹੈ ਮਿਲਕ ਪਾਊਡਰ ਦੇ ਪੇੜੇ ਬਣ ਕੇ ਬਹੁਤ ਹੀ ਵਧੀਆ ਰੈਡੀ ਹੁੰਦੇ ਨੇ। ਤੇ ਹੁਣ ਫਲੇਵਰ ਲਈ ਮੈਂ ਥੋੜਾ ਜਿਹਾ ਐਡ ਕੀਤਾ ਹੈ ਇਲਾਚੀ ਪਾਊਡਰ। ਇਲਾਚੀ ਪਾਊਡਰ ਦੇ ਨਾਲ ਬਹੁਤ ਹੀ ਵਧੀਆ ਟੇਸਟ ਆਂਦਾ ਹੈ। ਇਹਨੂੰ ਤੁਸੀਂ ਦੁੱਧ ਦੇ ਨਾਲ ਵੀ ਬਣਾ ਸਕਦੇ ਹੋ। ਹੁਣ ਤੁਸੀਂ ਦੇਖੋ, ਕੜਾਈ ਦੇ ਵਿੱਚ ਬਹੁਤ ਹੀ ਵਧੀਆ ਛੁੱਟਣਾ ਸ਼ੁਰੂ ਹੋ ਚੁੱਕਾ ਹੈ। ਤੁਸੀਂ ਦੇਖੋ ਕਿ ਆਪਣੇ ਆਪ ਕੜਾਈ ਦੇ ਵਿੱਚੋਂ ਇਹ ਬੈਟਰ ਜਿਹੜਾ ਛੁੱਟਣਾ ਸ਼ੁਰੂ ਹੋ ਚੁੱਕਾ ਹੈ। ਤੇ ਹੁਣ ਮੈਂ ਇੱਥੇ ਲਈ ਹੈ ਪਲੇਟ। ਪਲੇਟ ਦੇ ਵਿੱਚ ਥੋੜਾ ਜਿਹਾ ਮਿਕਸਚਰ ਅਸੀਂ ਠੰਡਾ ਕਰ ਲਵਾਂਗੇ। ਮਿਕਸਚਰ ਜਿਹੜਾ ਹੁਣ ਬਹੁਤ ਹੀ ਵਧੀਆ ਠੰਡਾ ਹੋ ਚੁੱਕਾ ਹੈ ਤੇ ਹੱਥਾਂ ਉੱਤੇ ਥੋੜਾ ਜਿਹਾ ਤੇਲ ਲਗਾ ਲਵਾਂਗੇ ਜਾਂ ਘਿਓ ਲਗਾ ਲਵਾਂਗੇ, ਤਾਂ ਜੋ ਇਹ ਬਿਲਕੁਲ ਵੀ ਚਿਪਕੇ ਨਾ ਹੱਥ ਦੇ ਨਾਲ। ਤੇ ਛੋਟੇ ਛੋਟੇ ਤੁਸੀਂ ਜਿਹੜੇ ਮਰਜ਼ੀ ਸਾਈਜ਼ ਦੇ ਪੇੜੇ ਬਣਾ ਕੇ ਰੈਡੀ ਕਰ ਸਕਦੇ ਹੋ। ਅਸੀਂ ਛੋਟੇ ਛੋਟੇ ਪੇੜੇ ਗੋਲ ਗੋਲ ਸਾਈਜ਼ 'ਚ ਬਣਾ ਕੇ ਅਸੀਂ ਰੈਡੀ ਕੀਤੇ ਨੇ। ਜੇ ਨਾਲ ਦੀ ਨਾਲ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰਦੇ ਜਾਇਓ।
ਹੁਣ ਅਸੀਂ ਦੋ ਭਾਗਾਂ 'ਚ ਡਿਵਾਈਡ ਕਰਕੇ ਦੋਨੋਂ ਅਸੀਂ ਰੋਲ ਬਣਾ ਕੇ ਅਸੀਂ ਰੈਡੀ ਕਰ ਲੈਣੇ ਨੇ ਤੇ ਛੋਟੇ ਛੋਟੇ ਭਾਗ ਦੇ ਵਿੱਚ ਡਿਵਾਈਡ ਕਰ ਲੈਣੇ, ਜਿਵੇਂ ਲੋਈਆਂ ਤੋੜਦੇ ਆਪਾਂ, ਬਿਲਕੁਲ ਉਸੇ ਤਰੀਕੇ ਨਾਲ ਛੋਟੀਆਂ ਛੋਟੀਆਂ ਅਸੀਂ ਕਰ ਲੈਣੀਆਂ ਨੇ। ਤੇ ਹੁਣ ਜਿਹੜੀ ਮਰਜ਼ੀ ਸ਼ੇਪ ਦੇ ਨਾਲ ਤੁਸੀਂ ਇਸ ਨੂੰ ਡਿਜ਼ਾਈਨ ਦੇ ਸਕਦੇ ਹੋ, ਚਾਹੇ ਚਮਚ ਦੇ ਨਾਲ ਇਸ ਨੂੰ ਤੁਸੀਂ ਡਿਜ਼ਾਈਨ ਦੇ ਦਿਓ, ਚਾਹੇ ਨਾਈਫ ਦੇ ਨਾਲ ਦੇ ਦਿਓ, ਜਿਹੜੀ ਮਰਜ਼ੀ ਸ਼ੇਪ ਦੇ ਵਿੱਚ ਇਸ ਨੂੰ ਤੁਸੀਂ ਡਿਜ਼ਾਈਨ ਕਰ ਸਕਦੇ ਹੋ। ਤੇ ਮੈਂ ਫਿੰਗਰਸ ਦੇ ਨਾਲ ਇਸ ਦਾ ਡਿਜ਼ਾਈਨ ਜਿਹੜਾ ਹੈ ਸ਼ੇਪ ਬਣਾ ਦਿੱਤੀ ਹੋਈ ਹੈ ਤੇ ਇਹਦੇ ਉੱਪਰ ਹਲਕੇ ਜਿਹੇ ਡਰਾਈ ਫਰੂਟਸ ਲਗਾ ਦੇਵਾਂਗੀ ਉੱਪਰ, ਜਾਂ ਤਾਂ ਜੋ ਬਹੁਤ ਹੀ ਜ਼ਿਆਦਾ ਸੋਹਣੇ ਲੱਗਣ। ਤੁਸੀਂ ਇਹਦੇ ਉੱਪਰ ਰੋਜ਼, ਕੇਸਰ, ਚਾਹੇ ਬਦਾਮ, ਕਾਜੂ ਕੁਝ ਵੀ ਲਗਾ ਸਕਦੇ ਹੋ। ਮੇਰੇ ਕੋਲ ਛੋਟਾ ਛੋਟਾ ਪੀਸ ਇਸ ਦੇ ਵਿੱਚ ਪਿਸਤਾ ਜਿਹੜਾ ਕੱਟ ਕਰਕੇ ਅਸੀਂ ਰੈਡੀ ਕੀਤਾ ਹੋਇਆ ਹੈ, ਉਹ ਅਸੀਂ ਡੈਕੋਰੇਟ ਕਰ ਦੇਵਾਂਗੇ। ਤੁਸੀਂ ਇਸ ਰੈਸਪੀ ਨੂੰ ਬਣਾ ਕੇ ਜ਼ਰੂਰ ਦੇਖਿਓ, ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੇ ਨੇ। ਤੇ ਜੇ ਤੁਹਾਡੇ ਘਰ ਬੱਚੇ ਨੇ ਤੇ ਬੱਚਿਆਂ ਨੂੰ ਤੇ ਜ਼ਰੂਰ ਦਿਓ ਨਾ, ਉਹ ਤਾਂ ਇਸ ਪੇੜੇ ਦੇ ਦੀਵਾਨੇ ਹੋ ਜਾਣਗੇ। ਜੇ ਅਸੀਂ ਇਹੀ ਮਿਠਾਈ ਮਥੁਰਾ ਤੋਂ ਲੈ ਕੇ ਆਉਂਦੇ ਹਾਂ ਨਾ, ਤਾਂ ਬਹੁਤ ਮਹਿੰਗੀ ਮਿਲਦੀ ਹੈ ਤੇ ਘਰ ਦੇ ਵਿੱਚ ਸਿਰਫ ਕੁਝ ਕੁ ਚੀਜ਼ਾਂ ਦੇ ਨਾਲ ਬਹੁਤ ਹੀ ਸਸਤੀ ਜਿਹੜੀ ਮਿਠਾਈ ਘਰੇ ਬਣਾ ਕੇ ਤੁਸੀਂ ਰੈਡੀ ਕਰ ਸਕਦੇ ਹੋ। ਅੱਛਾ ਜੀ, ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਨਿਊ ਤੇ ਫਟਾਫਟ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।